ਅਮਿਤ ਸ਼ਾਹ ਮਾਫੀ ਮੰਗੋ, ਬਾਬਾ ਜੀ ਤੇਰੀ ਸੋਚ ਤੇ ਤਾਨਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਅਮਿਤ ਸ਼ਾਹ, ਤੇਰੀ ਤਾਨਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਬੀਜੇਪੀ ਸਰਕਾਰ, ਤੇਰੀ ਤਾਨਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਬਾਬਾ ਜੀ ਅਮਰ ਰਹੇ। ਬਾਬਾ ਜੀ ਤੇਰੀ ਸੋਚ ਤੇ, ਬਾਬਾ ਜੀ ਤੇਰੀ ਸੋਚ ਤੇ ਤਾਨਾਸ਼ਾਹੀ ਨਹੀਂ ਚਲੇਗੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ?
ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜਿਹੜਾ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦੇ ਵੱਲ ਦਾ ਪ੍ਰੋਗਰਾਮ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਤਾ ਗਿਆ, ਦੋ ਤਿੰਨ ਦਿਨ ਪਹਿਲਾਂ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੀ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਸ 'ਚ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਵੀ ਜਿਹੜੇ ਅਹੁਦੇਦਾਰ ਸਾਹਿਬਾਨ ਆਏ ਸੀਗੇ ਤੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਸਾਰੇ ਹੀ ਉਸ ਮੀਟਿੰਗ 'ਚ ਹਾਜ਼ਰ ਸੀਗੇ। ਤੇ ਉਸ ਦਿਨ ਇਹ ਦਿਆ ਸੀ ਕਿ ਅਸੀਂ ਸਤਾਰਾਂ, ਅਠਾਰਾਂ, ਉੱਨੀ, ਵੀਹ ਇਹ ਤਿੰਨ ਚਾਰ ਦਿਨ ਜਿਹੜੇ ਲਗਾਤਾਰ ਪੂਰੇ ਪੰਜਾਬ ਦੇ ਹਰ ਬਲਾਕ ਦੇ ਅੰਦਰ, ਹਰ ਹਲਕੇ ਦੇ ਅੰਦਰ ਜਿਹੜਾ ਇਹ ਪ੍ਰੋਗਰਾਮ ਨੂੰ ਲੈ ਕੇ, ਤਾਂ ਕਿ ਜਿਹੜਾ ਦੇਸ਼ ਦਾ ਸੰਵਿਧਾਨ ਆ ਉਸ ਨੂੰ ਬਚਾਇਆ ਜਾਵੇ। ਕਾਰਨ ਕੀ ਹੈ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਦੇਸ਼ ਦੀ ਲੋਕ ਸਭਾ ਦੇ ਅੰਦਰ ਡਾਕਟਰ ਅੰਬੇਦਕਰ ਸਾਹਿਬ ਦੇ ਬਾਰੇ ਬੜੇ ਮਜ਼ਾਕੀਆ ਲਹਿਜੇ ਦੇ ਅੰਦਰ ਇੱਕ ਭੱਦੀ ਸ਼ਬਦਾਵਲੀ 'ਚ ਜਿਹੜੀ ਗੱਲ ਕੀਤੀ ਆ, ਜਿਹੜੀ ਨਾ ਕਾਬਲੇ ਬਰਦਾਸ਼ਤ ਆ। ਕਿਉਂਕਿ ਜੇ ਅੱਜ ਤੁਸੀਂ ਅਸੀਂ ਸਾਰੇ ਇੱਥੇ ਖੜੇ ਆ, ਇਹ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਲਿਖਿਆ ਹੋਇਆ ਹੈਗਾ, ਡਾਕਟਰ ਅੰਬੇਦਕਰ ਸਾਹਿਬ ਨੇ ਇਹਦੀ ਰਚਨਾ ਕੀਤੀ ਸੀ, ਉਹਦੇ ਤਹਿਤ ਹੀ ਹਰ ਬੰਦੇ ਨੂੰ ਬੋਲਣ ਦਾ, ਸੁਣਨ ਦਾ ਅਧਿਕਾਰ ਆ ਤੇ ਹਰ ਬੰਦਾ ਜਿਹੜਾ ਇਸ ਦੇਸ਼ ਦੇ ਅੰਦਰ ਆਪਣੀ ਗੱਲਬਾਤ ਆ ਉਹ ਰੱਖ ਸਕਦਾ ਹੈਗਾ। ਪਰ ਪਿਛਲੇ ਕੋਈ ਗਿਆਰਾਂ ਸਾਲ 'ਚ ਬੜੀ ਮਤਲਬ ਕਿ ਹਰ ਇਨਸਾਨ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬੀਜੇਪੀ ਦੀ ਸਰਕਾਰ ਨੇ। ਏਦਾਂ ਹੀ ਪੰਜਾਬ ਦੇ ਅੰਦਰ ਵੀ ਜਿਹੜੀ ਸਰਕਾਰ ਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਵੱਲੋਂ ਵੀ ਜਿਹੜੀ ਆਵਾਜ਼ ਆ ਉਹ ਬੁਲੰਦ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹ ਪ੍ਰੋਗਰਾਮ ਜਿਹੜਾ ਉਸ ਲੜੀ ਦੇ ਤਹਿਤ ਹੀ ਜਿਹੜਾ ਇਹ ਦਿੱਤਾ ਗਿਆ, ਤਾਂ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਜਿਹੜਾ ਅੱਗੇ ਜਾਰੀ ਰਹਿਣਗੇ ਅਤੇ ਤਕੜੇ ਹੋ ਕੇ ਜਿਹੜਾ ਹੈਗਾ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਜਿਹੜੀ ਰਾਖੀ ਆ ਉਹ ਕਰਨੀ ਆ ਅਤੇ ਡਾਕਟਰ ਅੰਬੇਦਕਰ ਸਾਹਿਬ ਦੇ ਅਸੀਂ ਇੱਥੇ ਆਏ ਆ ਚਰਨਾਂ ਦੇ ਵਿੱਚ ਅਤੇ ਸਾਰਿਆਂ ਨੇ ਸਹੁੰ ਚੁੱਕੀ ਆ ਕਿ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਦੇ ਲਈ ਜੇ ਸਾਨੂੰ ਆਪਣਾ ਜੀਵਨ ਵੀ ਬਲੀਦਾਨ ਦੇਣਾ ਪਿਆ ਤਾਂ ਅਸੀਂ ਆਪਣਾ ਜੀਵਨ ਵੀ ਬਲੀਦਾਨ ਦੇਵਾਂਗੇ।
ਕੰਬੋਜ ਸਾਹਿਬ, ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਵਿੱਚੋਂ ਕੁਝ ਬੰਦੇ ਉੱਠ ਕੇ ਆਏ, ਕਿਸੇ ਦੇ ਤਲਵਾਰ ਮਾਰਤੀ, ਕਿਸੇ ਦੀਆਂ ਮੰਝਾਂ ਚੋਰੀ ਹੋ ਗਈਆਂ, ਕਿਸੇ ਦੀਆਂ ਬੱਕਰੀਆਂ ਚੋਰੀਆਂ ਹੋ ਗਈਆਂ। ਕਿਆ ਕਹਿਣਾ ਚਾਹੋਗੇ ਇਸ ਮਾਹੌਲ ਦੇ ਬਾਰੇ?
ਦੇਖੋ, ਤੁਹਾਡਾ ਬੜਾ ਧੰਨਵਾਦ ਆ। ਵੈਸੇ ਤਾਂ ਪਿਛਲੇ ਸਮੇਂ ਦੌਰਾਨ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਤੁਸੀਂ ਵੀ ਜਿਹੜੀ ਸੱਚ ਦੀ ਆਵਾਜ਼ ਆ ਉਸ ਨੂੰ ਬੁਲੰਦ ਕਰਨ 'ਚ ਲੱਗੇ ਆ। ਸਾਰੀ ਇੱਥੇ ਦੀ ਮੀਡੀਆ, ਮੈਂ ਇਕੱਲੇ ਇੱਕ ਦਾ ਨਾਮ ਨਹੀਂ ਲੈਂਦਾ, ਸਾਰਾ ਮੀਡੀਆ ਪੂਰੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹਦੇ ਤੋਂ ਜਿਹੜੀ ਉਰੇ ਦੀ ਐਮਐਲਏ ਆ ਉਹਦਾ ਅਤੇ ਉਹਦੇ ਲਾਏ ਹੋਏ ਅਧਿਕਾਰੀ ਆ, ਉਹ ਬੌਖਲਾਹਟ 'ਚ ਆ ਗਏ। ਬੌਖਲਾਹਟ ਇਸ ਕਰਕੇ ਆ ਗਏ ਤੇ ਮੁੜ ਕੇ ਹੁਣ ਉਹ ਪੱਤਰਕਾਰਾਂ ਨੂੰ ਵੀ ਧਮਕੀਆਂ ਦੇਣ ਲੱਗ ਗਏ, ਦਬਾਉਣ ਲੱਗ ਗਏ, ਕਿਸੇ ਨੂੰ ਕਹਿੰਦੇ ਤੂੰ ਸਾਡੀ ਖਬਰ ਨਹੀਂ ਲਾਣੀ। ਇੱਥੇ ਕੋਈ ਕਿਸੇ ਦੀ ਖਬਰ ਲਾਉਣ ਨੂੰ ਤਿਆਰ ਨਹੀਂ ਹੈ। ਮੈਂ ਦੋ ਤਿੰਨ ਦਿਨ ਪਹਿਲਾਂ ਪੁਰਾਣੇ ਰਾਜਪੁਰੇ ਜਦੋਂ ਮੈਂ ਕਿਤੇ ਗਿਆ ਸੀ ਫੰਕਸ਼ਨ ਤੇ, ਤਾਂ ਵਾਪਸੀ ਤੇ ਆ ਰਿਹਾ ਤਾਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਕਿ ਮੇਰੀ ਬਾਈਕ ਮਤਲਬ ਤੇ ਧੱਕਾ ਮਾਰ ਕੇ ਬਾਈਕ ਖੋਹਣ ਦੀ ਕੋਸ਼ਿਸ਼ ਕੀਤੀ, ਰੌਲਾ ਪੈ ਗਿਆ ਤਾਂ ਮੇਰਾ ਅੱਠ ਹਜ਼ਾਰ ਰੁਪਏ ਲੈ ਕੇ ਚਲੇ ਗਏ। ਜਿਹੜਾ ਚੌਕੀ ਇੰਚਾਰਜ ਉਹ ਕਹਿੰਦਾ ਵੀ ਪਹਿਲਾਂ ਮੈਨੂੰ ਐਫੀਡੈਵਿਟ ਦੇ ਕਿ ਤੇਰੀ ਚੋਰੀ ਹੋ ਗਈ। ਐਦਾਂ ਹੀ ਕੁਝ ਦਿਨ ਪਹਿਲਾਂ ਇੱਕ ਡਾਕਾ ਪੈ ਗਿਆ ਸੀਗਾ ਇੱਥੇ ਥਾਣੇ ਦੇ ਬਾਹਰ, ਉਹ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅਸੀਂ ਤੁਸੀਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗਏ ਤਾਂ ਜਿੰਨਾ ਬਦਤਮੀਜ਼ੀ ਵਾਲਾ ਬਿਹੇਵੀਅਰ ਉਰੇ ਦੇ ਐਸਐਚਓ ਦਾ ਸੀ, ਜਿਹੜਾ ਆਪਣੇ ਆਪ ਨੂੰ ਹੁਣ ਗੁੰਡਾ ਸਮਝਣ ਲੱਗ ਗਿਆ। ਪਹਿਲਾਂ ਵੀ ਚਲੋ ਰਿਹਾ ਬੰਦਿਆਂ ਵਾਂਗ, ਮੈਂ ਤਾਂ ਉਹਦੀ ਧੌਣ ਤੇ ਗੋਡਾ ਰੱਖ ਕੇ ਉਰੇ ਰਖਾਇਆ, ਬੰਦਿਆਂ ਵਾਂਗ ਉਹ ਤੋਂ ਕੰਮ ਲੈਂਦਾ ਰਿਹਾ, ਪਰ ਉਦੋਂ ਕਦੇ ਕਿਤੇ ਮਤਲਬ ਕਹਿਣ ਦਾ ਅਜਿਹੇ ਹਾਲਾਤ ਨਹੀਂ ਸੀ ਪੈਦਾ ਹੋਏ। ਅੱਜ ਤੁਸੀਂ ਇਹ ਦੇਖੋ ਵੀ ਥਾਂ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ, ਲੁੱਟਾਂ ਖੋਹਾਂ ਦਿਨ ਦਿਹਾੜੇ, ਕਦੇ ਕਿਸੇ ਗਰੀਲਾਂ। ਆਹ ਸਾਡਾ ਵਿੱਦਿਆ ਦਾ ਮੰਦਿਰ ਆ ਪਟੇਲ ਕਾਲਜ, ਉੱਥੇ ਤੁਸੀਂ ਬੜੀ ਵੱਡੀ ਜਿਹੜੀ ਚੋਰੀ ਆ ਹੋ ਗਈ ਆ ਤੇ ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ। ਤਾਂ ਉਹਨਾਂ ਦਾ ਜੇ ਅਸੀਂ ਜਾ ਕੇ ਕਿਹਾ ਤਾਂ ਪਹਿਲੀ ਗੱਲ ਤਾਂ ਉਹ ਦੌੜ ਗਿਆ ਉਸ ਵਕਤ ਹੀ ਉਹ, ਤੇ ਬਾਅਦ ਦੇ ਵਿੱਚ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਉੱਥੋਂ ਚਲੇ ਗਏ, ਬਾਅਦ ਦੇ ਵਿੱਚ ਆ ਗਿਆ ਉੱਥੇ, ਤਾਂ ਉਸ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪੁੱਠਾ ਸਿੱਧਾ ਜਿਹੜਾ ਹੈਗਾ ਬਿਆਨ ਆ ਉਹ ਦਿਓ ਤੁਸੀਂ। ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ, ਮੈਨੂੰ ਇਹਨਾਂ ਗੱਲਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਕੀ ਉਹਨੂੰ ਜਸਟਿਸ ਮਿਲ ਗਿਆ ਉਸ ਪਰਿਵਾਰ ਨੂੰ? ਕੀ ਉਹਦੀ ਚੋਰੀ ਇਹਨਾਂ ਨੇ ਦਿਲਾ ਕੇ ਦੇਤੀ ਹੈਗੀ ਆ? ਪਰ ਨਹੀਂ। ਐਦਾਂ ਹੀ ਇੱਕ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਦੀ ਬਾਈਕ ਖੋਹ ਕੇ ਲੈ ਗਏ, ਲੱਖ ਰੁਪਈਆ ਲੈ ਗਏ। ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ, ਹਸਪੀਟਲ ਜਦ ਮੈਂ ਗਿਆ, ਮੈਂ ਉਹਨਾਂ ਨੂੰ ਕਿਹਾ ਤੁਹਾਡਾ ਕੋਈ ਬਣਨਾ ਤਾਂ ਹੈ ਨਹੀਂ, ਕਿਉਂਕਿ ਮੈਨੂੰ ਤਾਂ ਭਰੋਸਾ ਹੀ ਉੱਠ ਗਿਆ ਹੈਗਾ ਇਹ ਰਾਜਪੁਰੇ ਦੀ ਪੁਲਿਸ ਤੋਂ। ਮੈਨੂੰ ਕੀ ਉੱਠ ਗਿਆ, ਪੂਰੇ ਰਾਜਪੁਰੇ ਦੇ ਲੋਕਾਂ ਨੂੰ ਉੱਠ ਗਿਆ ਹੈਗਾ, ਇੱਥੋਂ ਦੀ ਪੁਲਿਸ ਤੇ ਭਰੋਸਾ ਨਹੀਂ ਰਿਹਾ ਹੈਗਾ। ਤੇ ਅੱਜ ਤੁਸੀਂ ਇਹ ਦੇਖੋ, ਵਰਧਮਾਨ ਕਲੋਨੀ ਚ ਮੰਦਿਰ ਦੇ ਵਿੱਚ ਚੋਰੀ ਹੋ ਗਈ, ਹਰ ਥਾਂ ਤੇ। ਮੈਨੂੰ ਇਸ ਗੱਲ ਦਾ ਤਾਂ ਜਵਾਬ ਦੇਵੇ। ਐਮਐਲਏ ਦਾ ਕੰਮ ਯਾਰ ਲੁੱਟਣਾ ਥੋੜੀ ਹੁੰਦਾ, ਲੋਕਾਂ ਨੂੰ ਜਸਟਿਸ ਦੇਣਾ ਹੁੰਦਾ। ਤੇ ਇਹ openly she is looting the people of the Rajpura. ਮੈਂ ਇਹ ਕਹਿ ਰਿਹਾ ਹੈਗਾ, ਮੈਂ ਤੁਹਾਨੂੰ ਦੱਸਾਂ, ਔਰ ਅਸੀਂ ਦੇਖ ਰਹੇ ਸੀ, ਦੇਖ ਰਹੇ ਹੈਗੇ, ਮੈਂ ਤੁਹਾਨੂੰ ਦੱਸਾਂ। ਔਰ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਮੈਂ ਥੋੜਾ ਜਿਹਾ ਹੋਰ ਵੇਟ ਕਰਾਂਗਾ, ਫਿਰ ਮੈਂ ਪੂਰੇ ਹਲਕੇ ਦੇ ਪਿੰਡ ਪਿੰਡ, ਘਰ ਘਰ, ਸ਼ਹਿਰ ਦੇ ਵਾਰਡ ਚ, ਕੋਨੇ ਕੋਨੇ ਚ ਜਾ ਕੇ ਇਹਦੇ ਖਿਲਾਫ ਬਹੁਤ ਜੰਗੀ ਪੱਧਰ ਤੇ ਅਸੀਂ ਮੁਹਿੰਮ ਆ ਜਿਹੜੀ ਉਹ ਚਲਾਵਾਂਗੇ।
ਕੰਬੋਜ ਸਾਹਿਬ, ਹਲ- ਹਲਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਪਰ ਐਸਐਚਓ ਸਾਹਿਬ ਨੇ ਤੁਹਾਨੂੰ ਹੀ ਹੈਂਡ ਫ੍ਰੀ ਤੇ ਕਿਹਾ ਸੀਗਾ ਛੋਟੀ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ।
ਨਹੀਂ, ਉਹ ਹਰ ਇੱਕ ਗੱਲ ਨੂੰ ਛੋਟੀ ਮੋਟੀਆਂ ਗੱਲਾਂ ਕਰਦਾ ਹੈਗਾ। ਨਜਾਇਜ਼ ਮੁਕੱਦਮੇ ਦਰਜ ਕੀਤੇ ਜਾਂਦੇ। ਰਾਤ ਵੀ ਸਾਡੇ ਬਨੂੜ ਦੀ ਪੁਲਿਸ ਨੇ ਐਮਐਲਏ ਦੇ ਕਹਿਣ ਦੇ ਉੱਤੇ ਸਾਡੇ ਵਰਕਰ ਦੇ ਉੱਤੇ ਇੱਕ ਨਜਾਇਜ਼ ਮੁਕੱਦਮਾ ਦਰਜ ਕਰਤਾ, ਕਿਉਂਕਿ ਇਹਨਾਂ ਨੂੰ ਤਕਲੀਫ ਹੋਈ ਕਿ ਉੱਥੇ ਵੀ ਜਿਹੜੀ ਹੈਗੀ ਹੈ ਕਾਂਗਰਸ ਕਿਉਂ ਜਿੱਤ ਗਈ ਹੈਗੀ ਆ। ਉਰੇ ਤਾਂ ਗੁੰਡਾਗਰਦੀ ਇਹਨੇ ਐਸਐਚਓ ਨੇ ਜਿਹੜਾ ਉਰੇ ਦਾ ਹੈਗਾ ਸੀਗਾ ਸਿਟੀ ਦਾ, ਉਹਨੇ ਕਰਾਈ ਆ। ਪਹਿਲਾਂ ਉਹਨੇ ਲੁੱਟੀ ਇੱਥੇ ਦੀ ਚੋਣ ਲੁੱਟੀ ਗੁਰੂ ਅੰਗਦ ਦੇਵ ਕਲੋਨੀ ਦੀ, ਹੁਣ ਉਹਨੇ ਜਿਹੜੀ ਫੋਕਲ ਪੁਆਇੰਟ ਦੀ ਚੋਣ ਲੁੱਟੀ। ਇਹ ਤਾਂ ਲਟੇਰਾ ਹੈਗਾ, ਇਹ ਇਹ ਤਾਂ ਵੋਟਾਂ ਦਾ ਲਟੇਰਾ, ਡੈਮੋਕ੍ਰੇਸੀ ਦਾ ਘਾਣ ਕਰਨ ਤੇ ਲੱਗੇ ਹੋਏ ਹੈਗੇ ਇਹ। ਸੋ ਕੋਈ ਗੱਲ ਨਹੀਂ, ਇਹ ਸਮਾਂ ਆਉਂਦਾ ਜਾਂਦਾ ਰਹੇਗਾ।
ਪ੍ਰਧਾਨ ਜੀ,
ਇਹਨੇ ਵੀ ਇੱਥੇ ਹੀ ਰਹਿਣਾ, ਅਸੀਂ ਵੀ ਇੱਥੇ ਹੀ ਰਹਿਣਾ। ਕੋਈ ਗੱਲ ਨਹੀਂ, ਅਗਰ ਸਾਡੇ 'ਚ ਦਮ ਹੋਇਆ, ਸਾਨੂੰ ਸਾਡੀ ਮਾਂ ਨੇ ਜੰਮਿਆ ਹੋਇਆ, ਤਾਂ ਇਹਨਾਂ ਲੋਕਾਂ ਦਾ ਬਦਲਾ ਹਰਦਿਆਲ ਸਿੰਘ ਲਏਗਾ।
ਪ੍ਰਧਾਨ ਜੀ, ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਕਾਰਜਕਾਰੀ ਦੇਖ ਰਹੇ ਹੋ, ਪ੍ਰਧਾਨ ਮੰਤਰੀ ਇੱਥੇ ਆਉਂਦੇ ਸੀਗੇ, ਤਾਂ ਹੁਣ ਕਿਸਾਨਾਂ ਦੇ ਉੱਪਰ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਦਿੱਤਾ ਗਿਆ ਪੁਲਿਸ ਨੇ, ਕਿਵੇਂ ਦੇਖਦੇ ਹੋ ਸਾਰੀ ਚੀਜ਼?
ਨਹੀਂ, ਹੁਣ ਮੈਨੂੰ ਇੱਕ ਦੱਸੋ ਕਿ ਤਿੰਨ ਸਾਲ ਤੋਂ ਬਾਅਦ ਕਿਸਾਨ ਕਿਸਾਨਾਂ ਦੇ ਉੱਤੇ ਜਿਹੜਾ ਪਰਚਾ ਦਿੱਤਾ ਹੈਗਾ, ਉਦੋਂ ਦੇ ਤਾਂ ਕੋਈ ਬੋਲੇ ਨਹੀਂ। ਇਹ ਸ਼ਰੇਆਮ ਇੱਥੇ ਦਾ ਮੁੱਖ ਮੰਤਰੀ ਵੀ ਜਿਹੜਾ ਮਿਲਿਆ ਹੋਇਆ ਉਹਨਾਂ ਦੇ ਨਾਲ, ਤੇ ਇਹ ਵੀ ਜਿਹੜਾ ਹੈਗਾ ਪੂਰੇ ਕੁਛ ਬੋਲੀ ਜਾਂਦਾ ਹੈਗਾ, ਉੱਪਰੋਂ ਜਿਹੜਾ ਹੈਗਾ ਠਕਾਈ ਕਰੀ ਜਾਂਦਾ ਕਿਸਾਨਾਂ ਦੀ ਵੀ ਇਹ। ਸੋ ਮੈਂ ਇਹ ਕਿਸਾਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਜਿਹੜਾ ਇਹਦਾ ਡਬਲ ਜਿਹੜਾ ਰੋਲ ਆ, ਉਹਨੂੰ ਇਹ ਕਿਸ ਤਰੀਕੇ ਦੇ ਨਾਲ ਲੈਂਦੇ ਆ, ਔਰ ਉਹਦੇ ਖਿਲਾਫ ਵੀ ਇਹਨਾਂ ਨੂੰ ਤਕੜੇ ਹੋ ਕੇ ਜਿਹੜਾ ਹੈਗਾ ਸੰਘਰਸ਼ ਲੜਨਾ ਚਾਹੀਦਾ।
ਪ੍ਰਧਾਨ ਸਾਹਿਬ, ਜਿਹੜੇ ਕਿਸਾਨ ਹੈ ਉਹ ਪਿਛਲੇ ਤੇਰਾਂ ਫਰਵਰੀ ਤੋਂ ਬੈਠੇ ਹੈ ਜੀ। ਚਲੋ ਇਹ ਤਾਂ ਸੈਂਟਰ ਦਾ ਮਹਿਕਮਾ ਜੀ, ਸੈਂਟਰ ਨਾਲੋਂ ਦੀ ਗੱਲਬਾਤ ਹੈ, ਬਟ ਪੰਜਾਬ ਸਰਕਾਰ ਦਾ ਜਿਹੜਾ ਰੋਲ ਹੈ ਤੇ ਘਨੌਰ ਹਲਕੇ ਦੀਆਂ ਸੜਕਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਟੋਏ ਪਏ ਪਏ ਹੈ, ਟੁੱਟੀਆਂ ਪਈਆਂ, ਬੁਰਾ ਹਾਲ ਹੋਇਆ ਪਿਆ। ਪੰਜਾਬ ਸਰਕਾਰ ਦੀਆਂ ਸੜਕਾਂ ਦੀ ਰਿਪੇਅਰ ਵੱਲ ਕਿਉਂ ਨਹੀਂ ਧਿਆਨ ਦੇ ਰਹੀ ਹੈ? ਤੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ?
ਚਲੋ ਰਿਪੇਅਰ ਤਾਂ ਇਹਨਾਂ ਨੇ ਕਿਤੇ ਵੀ ਪੰਜਾਬ 'ਚ ਕੋਈ ਟਾਕੀ ਨਹੀਂ ਲਾਈ, ਪਰ ਇੱਕ ਤੁਸੀਂ ਇਹ ਦੇਖੋ ਤੁਸੀਂ ਪਰ ਇੱਕ ਤੁਸੀਂ ਦੇਖੋ ਵੀ ਉਰੇ ਇਹਨਾਂ ਦੇ ਜਿਹੜੇ ਬੰਦੇ ਆ, ਆਮ ਆਦਮੀ ਪਾਰਟੀ ਦੇ ਜਿਹੜੇ ਲਟੇਰੇ ਆ, ਉਹ ਗੁੰਡਾ ਟੈਕਸ ਲਾ ਰਹੇ ਹੈਗੇ।
ਪਰ ਇੱਥੇ ਇੱਥੇ ਤਾਂ ਬਹੁਤੀ ਵੱਡੀ ਮਾੜੀ ਮਾੜੀ ਹਾਲਤ ਹੈ ਨਾ ਜੀ।
ਦੇਖੋ ਤੁਸੀਂ, ਉਹ ਵੀ ਮਤਲਬ ਕਹਿੰਦਾ ਘਨੌਰ ਹਲਕੇ ਦੇ ਪਿੰਡ ਆ ਜਿੱਥੇ ਮਤਲਬ ਕਹਿੰਦਾ ਵੀ ਜਿਹੜਾ ਇਹ ਲਾਇਆ ਹੈਗਾ ਲਾਈਵ, ਹਾਂ, ਤੇ
ਹੂੰ।
ਕੱਲ ਦੀ ਖਬਰ
ਗੁੰਡਾ ਟੈਕਸ ਜਿਹੜੇ ਲੋਕਾਂ ਤੋਂ ਲੰਘਣਾ ਵੀ ਮਤਲਬ ਕਹਿੰਦਾ ਵੀ ਬੇਹਾਲ ਕੀਤਾ ਪਿਆ ਹੈ।
ਮੋਬਾਈਲ ਪਿੱਛੇ ਰੱਖੋ ਚਾਵਲਾ ਜੀ। ਤੁਸੀਂ ਪ੍ਰਧਾਨ ਸਾਹਿਬ ਕਹਿ ਰਹੇ ਹੋ ਥੋੜੇ ਦਿਨ ਹੋਰ ਵੇਟ ਕਰਾਂਗੇ, ਵੇਟ ਕਿਸ ਗੱਲ ਕਰ ਕਰ ਕਰੋਗੇ ਤੁਸੀਂ ਜੀ?
ਇਸ ਤਾਂ ਟਾਈਮ ਪਹਿਲਾਂ ਮੈਂ ਦਿੱਤਾ, ਮੈਂ ਹੁਣ ਵੀ ਇਹਨਾਂ ਨੂੰ ਟਾਈਮ ਦਿੰਦਾ ਵੀ ਇਹ ਸੁਧਰ ਜੋ, ਨਹੀਂ ਤਾਂ ਫਿਰ ਅਸੀਂ ਜੰਗੀ ਪੱਧਰ ਦੇ ਉੱਤੇ ਜਿਹੜੀ ਪੂਰੇ ਹਲਕੇ 'ਚ ਬਣੀ।
ਕੋਈ ਟਾਈਮ ਮਹੀਨਾ, ਦੋ ਮਹੀਨੇ, ਸਾਲ, ਛੇ ਮਹੀਨੇ, ਹਫ਼ਤਾ, ਕੋਈ ਹੈ ਜੀ ਗੱਲ?
ਬਸ ਤੁਸੀਂ ਮੈਂ ਜਿਹੜਾ ਦੇ ਦਿਆਂ, ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਫਰੀ ਹੋ ਕੇ ਫਿਰ ਆਪਾਂ ਮਿਲ ਕੇ ਗੱਲ ਕਰਦੇ ਹਾਂ।
ਕੱਲ ਦੀ ਖਬਰ ਦੇ ਹਿਸਾਬ ਨਾਲ ਡੱਲੇਵਾਲ ਸਾਹਿਬ ਨੂੰ ਕੱਲ ਮੀਟਿੰਗ ਵਾਸਤੇ ਸੈਂਟਰ ਨੇ ਬੁਲਾਇਆ ਔਰ ਡੱਲੇਵਾਲ ਸਾਹਿਬ ਨੇ ਮੈਡੀਕਲ ਫੈਸਿਲਿਟੀ ਐਕਸੈਪਟ ਕਰ ਲਈ।
ਪ੍ਰਧਾਨ ਜੀ, ਇੱਕ ਜਿਹੜਾ ਕੇਂਦਰ ਸਰਕਾਰ ਨੇ।
ਕੀ ਦੇਖਦੇ ਹੋ, ਸਿਰੇ ਚੜੇਗੀ ਕਿਤੇ ਗੱਲ?
ਦੇਖੋ, ਅਸੀਂ ਤਾਂ ਮਤਲਬ ਕਿ ਪ੍ਰਮਾਤਮਾ ਕੋਲ ਉਹਨਾਂ ਦੀ ਜਿਹੜੀ ਉਮਰ ਦੀ ਜਿਹੜੀ ਹੈਗੀ ਅਰਦਾਸ ਕਰਦੇ ਹਾਂ, ਲੰਮੀ ਉਮਰ ਦੇ ਲਈ ਅਰਦਾਸ ਕਰਦੇ ਹਾਂ ਕਿ ਜਲਦੀ ਤੰਦਰੁਸਤ ਹੋਣ ਅਤੇ ਠੀਕ ਹੋ ਕੇ ਉਹ ਆਪਣੇ ਘਰੇ ਆਉਣ। ਬਾਕੀ ਜਿਹੜਾ ਕੇਂਦਰ ਨੇ ਜਿਹੜਾ ਉਹਨਾਂ ਨੂੰ ਚਿੱਠੀ ਭੇਜੀ ਆ, ਉਹ ਐਕਸੈਪਟ ਕਰਨਾ ਨਾ ਕਰਨਾ ਇਹ ਕਿਸਾਨਾਂ ਦਾ ਆਪਣਾ ਮਾਮਲਾ ਹੈਗਾ। ਜੇ ਉਹ ਚਾਹਣਗੇ ਤਾਂ ਉਹਨਾਂ ਦੇ ਨਾਲ ਗੱਲ ਕਰਨੀ ਚਾਹਣਗੇ ਤਾਂ ਕਰ ਲੈਣਗੇ, ਨਹੀਂ ਉਹਨਾਂ ਦੀ ਇੱਛਾ ਦੇ।
ਪ੍ਰਧਾਨ ਜੀ, ਜਿਹੜਾ ਟਾਈਮ ਰੱਖਿਆ ਗਿਆ ਚੌਦਾਂ ਤਰੀਕ ਦਾ ਰੱਖਿਆ ਗਿਆ, ਚੌਦਾਂ ਤਰੀਕ ਦਾ ਰੱਖਿਆ ਹੈ, ਲਗਭਗ ਇੱਕ ਮਹੀਨੇ ਦਾ ਗੈਪ ਹੈਗਾ।
ਅਸੀਂ ਕਿਸਾਨਾਂ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ।
ਇਹ ਪਹਿਲੇ ਵੀ ਹੋ ਸਕਦੀ ਸੀ ਮੀਟਿੰਗ, ਜਿਹੜਾ ਲੇਟ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਉਹਨਾਂ ਨੇ ਟਾਲਣ ਦੀ ਕੋਸ਼ਿਸ਼ ਕੀਤੀ ਹੈ, ਬਹਾਨਾ ਲਾਤਾ ਕਿ ਨੌਂ ਤਰੀਕ ਤੱਕ ਤਾਂ ਜੀ ਕੋਡ ਆਫ ਕੰਡਕਟ ਲੱਗਿਆ ਹੋਇਆ ਹੈਗਾ। ਕੋਡ ਆਫ ਕੰਡਕਟ ਉੱਥੇ ਲੱਗਿਆ, ਪੰਜਾਬ 'ਚ ਤਾਂ ਨਹੀਂ ਲੱਗਿਆ ਹੈਗਾ। ਜੇ ਦਿੱਲੀ ਲੱਗਿਆ ਹੋਇਆ ਹੈਗਾ, ਇੱਥੇ ਤਾਂ ਨਹੀਂ ਲੱਗਿਆ ਹੈਗਾ, ਹਰਿਆਣੇ 'ਚ ਤਾਂ ਨਹੀਂ ਲੱਗਿਆ, ਕਿਤੇ ਨਹੀਂ ਲੱਗਿਆ।
ਠੀਕ ਹੈ ਜੀ, ਠੀਕ ਹੈ।